ਟਰੇਸ ਕਰਦੇ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਬਲਜਿੰਦਰ ਸਿੰਘ ਉਰਫ ਲੱਭੀ ਜੋ ਦੋ ਤਰੀਕ ਨੂੰ ਜਦੋਂ ਘਰੋਂ ਨਿਕਲਿਆ ਸੀਗਾ, ਤਾਂ ਇਹ ਭੁੱਚੋ ਜਿਹੜੀ ਹੈਗੀ ਹੈ, ਇੱਕ ਲੜਕੀ ਮੀਨਾਕਸ਼ੀ ਹੈਗੀ ਹੈ, ਜਿਹਦੇ ਘਰ ਇਹ ਚਲਾ ਗਿਆ ਸੀਗਾ, ਜੋ ਕਿ ਇੱਕ ਡਿਸਮਿਸ ਨਰਸ ਹੈਗੀ ਹੈ। ਉਸ ਦੇ ਘਰ ਜਾ ਕੇ ਉੱਥੇ ਯਾਦਵਿੰਦਰ ਯਾਦੀ ਤੇ ਤੀਜਾ ਨਛੱਤਰ ਸਿੰਘ ਉਰਫ ਸ਼ਿਕਾਰਾ, ਇਹਨਾਂ ਤਿੰਨਾਂ ਬੰਦਿਆਂ ਨੇ ਜਿਹੜਾ ਹੈਗਾ ਇਹਨੂੰ ਡਰੱਗ ਦੀ ਓਵਰਡੋਜ਼ ਨਾਲ ਇਹਨੂੰ ਜਿਹੜੀ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਜਦੋਂ ਇਸ ਬੰਦੇ ਦੀ ਡੈਥ ਹੋ ਗਈ, ਤਾਂ ਉਸ ਤੋਂ ਬਾਅਦ ਇਹਨਾਂ ਨੇ ਬਲਜਿੰਦਰ ਲੱਭੀ ਨੂੰ ਜਿਹੜਾ ਹੈਗਾ ਘਰ ਦੇ ਪਿਛਲੇ ਪਾਸੇ ਖਾਲੀ ਪਲਾਟ ਦੇ ਵਿੱਚ ਇਹਦੀ ਲਾਸ਼ ਨੂੰ, ਡੈੱਡ ਬੋਡੀ ਨੂੰ ਦੱਬ ਦਿੱਤਾ ਸੀਗਾ। ਤੋ ਸਾਡੀ ਟੀਮ ਡੀਐਸਪੀ ਭੁੱਚੋ ਸਾਹਿਬ ਤੇ ਐਸਐਚਓ ਨਥਾਣਾ ਨੇ ਇਸ ਮਾਮਲੇ ਨੂੰ ਟਰੇਸ ਕਰਦਿਆਂ ਹੋਇਆਂ ਮੁਕੱਦਮਾ ਨੰਬਰ ਇੱਕ ਸੌ ਇਕਹੱਤਰ ਡੇਟਡ ਪੰਦਰਾਂ ਬਾਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ ਬੀਐਨਐਸ, ਦੋ ਸੌ ਅਠੱਤੀ ਤਿੰਨ ਸਬਸੈਕਸ਼ਨ ਪੰਜ ਦਰਜ ਰਜਿਸਟਰ ਕੀਤਾ ਗਿਆ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨੋਂ ਦੋਸ਼ੀ ਮੀਨਾਕਸ਼ੀ, ਨਛੱਤਰ ਤੇ ਯਾਦਵਿੰਦਰ ਯਾਦੀ, ਤਿੰਨਾਂ ਨੂੰ ਅਸੀਂ ਸਤਾਰਾਂ ਤਰੀਕ ਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਨੇ ਵੀ ਆਪਣੀ ਇੰਟਰੋਗੇਸ਼ਨ ਦੌਰਾਨ ਮੰਨਿਆ ਵੀ ਜਦੋਂ ਇਹ ਲੜਕਾ ਬਲਜਿੰਦਰ ਲੱਭੀ ਇਹਨਾਂ ਦੇ ਘਰ ਦੇ ਵਿੱਚ ਆ ਗਿਆ ਸੀਗਾ, ਤਾਂ ਉਸ ਤੋਂ ਬਾਅਦ ਮੀਨਾਕਸ਼ੀ ਨੇ ਜਿਹੜਾ ਹੈਗਾ ਡਰੱਗ ਓਵਰਡੋਜ਼ ਨਾਲ ਇਹਨੂੰ ਜਿਹੜੀ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇਹ ਪਿਛਲੇ ਖਾਲੀ ਪਲਾਟ ਦੇ ਵਿੱਚ ਹੀ ਇਹਦੀ ਡੈੱਡ ਬੋਡੀ ਨੂੰ ਦੱਬ ਦਿੱਤਾ ਸੀਗਾ। ਸੋ ਅਸੀਂ ਅਹ, ਜਿਹੜੀ ਡੈੱਡ ਬੋਡੀ ਹੈਗੀ ਹੈ ਇਹਨਾਂ ਦੀ ਨਿਸ਼ਾਨਦੇਹੀ ਦੇ ਉੱਪਰ ਬਰਾਮਦ ਕਰ ਲਈ ਹੈ under supervision of duty magistrate ਲਗਾ ਕੇ, ਤੇ ਜਿਹੜੀ ਫਰਦਰ ਜਿਹੜੀ ਹੈਗੀ ਹੈ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਰਿਮਾਂਡ ਲੈ ਕੇ ਅਸੀਂ ਪੁਲਿਸ ਕਾਰਵਾਈ ਜਿਹੜੀ ਬਣਦੀ ਕਰ ਰਹੇ ਹਾਂ।
ਇਹ ਸਰ ਕਿੱਥੋਂ ਰਹਿਣ ਵਾਲੇ ਜੀ?
ਇਹ ਜਿਹੜੇ ਅਹ, ਦੋ- ਇੱਕ ਦੋਸ਼ੀ ਮਹਾਰਾਜ ਦਾ ਰਹਿਣ ਵਾਲਾ ਯ- ਯਾਦਵਿੰਦਰ ਯਾਦੀ, ਜਿਹੜਾ ਨਛੱਤਰ ਹੈਗਾ ਇਹ ਲਹਿਰਾ ਬਾਬਾ ਦਾ ਰਹਿਣ ਵਾਲਾ, ਤੇ ਜਿਹੜੀ ਮੀਨਾਕਸ਼ੀ ਹੈ ਵੈਸੇ ਬੇਸਿਕਲੀ ਕਪੂਰਥਲਾ ਦੀ ਰਹਿਣ ਵਾਲੀ ਹੈ ਤੇ ਇਹ ਇਹ ਪ- ਪਹਿਲਾਂ ਭੁੱਚੋ ਕਲਾਂ ਦੇ ਵਿੱਚ ਅਹ, ਸਰਕਾਰੀ ਹਸਪੀਟਲ ਦੇ ਵਿੱਚ ਨਰਸ ਦਾ ਕੰਮ ਕਰਦੀ ਸੀਗੀ ਤੇ ਛੇ ਸੱਤ ਸਾਲ ਤੋਂ ਡਿਸਮਿਸ ਹੈ। ਉਸ ਤੋਂ ਬਾਅਦ ਇਹ ਭੁੱਚੋ ਕਲਾਂ ਦੇ ਵਿੱਚ ਹੀ ਰਹਿ ਰਹੀ ਹੈ।
ਕੀ ਮਾਰਨ ਦਾ ਕੀ ਕਾਰਨ ਸਮਝ, ਕਿਉਂ ਮਾਰੇ ਜੀ?
ਤਿੰਨੋਂ ਨਸ਼ਾ ਕਰਦੇ ਸੀ?
ਇਹ ਤਿੰਨੇ ਜਿਹੜੇ ਦੋਸ਼ੀ ਨੇ, ਇਹਨਾਂ ਦੀ ਬੇਸਿਕਲੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਦੇ ਵਿੱਚ ਨਿਕਲ ਕੇ ਆਇਆ ਕਿ ਤਿੰਨੋਂ ਜਿਹੜੇ ਸੀਗੇ ਨਸ਼ਾ ਕਰਨ ਦੇ ਆਦੀ ਸੀਗੇ ਤੇ ਬਲਜਿੰਦਰ ਲੱਭੀ ਨਾਲ ਇਹਨਾਂ ਦੀ ਪਹਿਲਾਂ ਕਿਸੇ ਗੱਲ ਤੋਂ ਲੈ ਕੇ ਤਕਰਾਰ ਹੋ ਗਈ ਸੀਗੀ।
ਨਸ਼ਾ ਤਿੰਨੋਂ।
ਜਦੋਂ ਇਹਨਾਂ ਦੇ ਘਰ ਆਇਆ ਸੀਗਾ, ਉਸੇ ਰੰਜਿਸ਼ਬਾਜੀ ਦੇ ਵਿੱਚ ਹੀ ਇਹਨਾਂ ਨੇ ਡਰੱਗ ਓਵਰਡੋਜ਼ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਇਹ ਰੈਗੂਲਰ ਨਰਸ ਸੀ ਜੀ ਪੰਜਾਬ?
ਇਹ ਸਿਵਲ ਹਸਪੀਟਲ ਭੁੱਚੋ ਦੇ ਵਿੱਚ ਰੈਗੂਲਰ ਨਰਸ ਦਾ ਕੰਮ ਕਰਦੀ ਸੀਗੀ। ਅਹ, ਇਹਨੂੰ ਜਿਹੜਾ ਹੈਗਾ ਪੰਜ ਸੱਤ ਸਾਲ ਪਹਿਲਾਂ ਉਹਦੇ ਵਿੱਚੋਂ ਡਿਸਮਿਸ ਕਰ ਦਿੱਤਾ ਗਿਆ ਸੀਗਾ।
ਡਿਸਮਿਸ ਦਾ ਕਾਰਨ
ਡਿਸਮਿਸ
ਗੈਰ ਹਾਜ਼ਰ ਰਹਿਣ ਕਾਰਨ।
ਹੈ ਜੀ?
ਗੈਰ ਹਾਜ਼ਰ ਰਹਿਣ ਕਾਰਨ।
ਇਹ ਬੇਸਿਕਲੀ ਐਬਸੈਂਟ ਰਹਿੰਦੀ ਸੀਗੀ ਕਿਉਂਕਿ ਡਰੱਗ ਡਰੱਗ ਐਡਿਕਟ ਸੀਗੀ। ਉੱਥੋਂ ਆਪਣੀ ਡਿਊਟੀ ਦੇ ਉੱਤੇ ਗੈਰ ਹਾਜ਼ਰ ਰਹਿੰਦੀ ਸੀਗੀ, ਇਸ ਕਰਕੇ ਜਿਹੜਾ ਹੈਗਾ ਉਹਨਾਂ ਨੇ ਅਹ, ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀਗਾ।
ਟੀਕਾ।
ਇਹ ਇਹ ਬੇਸਿਕਲੀ ਮੈਰਿਡ ਸੀਗੀ, ਕਪੂਰਥਲਾ ਦੀ ਰਹਿਣ ਵਾਲੀ ਸੀਗੀ ਤੇ ਹੁਣ ਇਹ ਜਿਹੜੀ ਹੈਗੀ ਭੁੱਚੋ ਕਲਾਂ ਰਹਿ ਰਹੀ ਹੈ ਆਪਣੇ ਇਹਨੇ ਇਹ- ਇਹਦੇ ਨਾਲ ਜਿਹੜੇ ਸਾਥੀ ਜਿਹੜੇ ਨਛੱਤਰ ਤੇ ਯਾਦਵਿੰਦਰ ਯਾਦੀ ਵੀ ਇਹਦੇ ਨਾਲ ਜਿਹੜੇ ਹੈਗੇ ਰਹਿੰਦੇ ਆ।
ਇਹਨਾਂ ਤੇ ਮਾਮਲਾ ਕਿਸੇ ਤੋਂ ਪਹਿਲਾਂ ਵੀ ਦਰਜ ਹੈ?
ਪਹਿਲਾਂ ਇਹਨਾਂ ਦੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈਗਾ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹ ਬੇਰੁਜ਼ਗਾਰ ਨੇ ਤੇ ਇਹਨਾਂ ਦੇ ਹੁਣ ਅਸੀਂ ਥਾਣਾ ਨਥਾਣਾ ਦੇ ਵਿੱਚ ਅਹ, ਜਿਹੜਾ ਕਿ ਤਿੰਨ ਸੌ ਦੋ ਪਹਿਲਾਂ ਮਰਡਰ ਦੇ ਸੈਕਸ਼ਨ ਹੁੰਦੇ ਸੀਗੇ, ਉਹਦੇ ਰੈਲੇਵੈਂਟ ਸੈਕਸ਼ਨ ਇੱਕ ਸੌ ਤਿੰਨ ਸਬ ਸੈਕਸ਼ਨ ਇੱਕ ਬੀਐਨਐਸ ਦੇ ਵਿੱਚ ਮੁਕੱਦਮਾ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਡਿਸੀਜ਼ ਇਹਦੇ ਸੰਪਰਕ
ਨਰਸ ਦੇ ਨਾਲ ਜਿਹੜੇ ਵਿਅਕਤੀ ਰਹਿ ਰਹੇ ਆ, ਉਹਨਾਂ ਦਾ ਇਹਨਾਂ ਨੂੰ ਵੀ ਹੈ ਕਲਾਸ ਵਿੱਚ ਕੀ ਸੰਬੰਧ ਹੈ?
ਜਿਹੜੇ ਇਹ ਮੀਨਾਕਸ਼ੀ ਦੇ ਨਾਲ ਜਿਹੜੇ ਦੋ ਬੰਦੇ ਨੇ, ਯਾਦਵਿੰਦਰ ਤੇ ਨਛੱਤਰ, ਇਹ ਆਪਸ ਦੇ ਵਿੱਚ ਸਾਲਾ ਜੀਜਾ ਨੇ ਜੀ।
ਡਿਸੀਜ਼ਡ ਕਿਸ ਸੰਪਰਕ 'ਚ ਇਹਦੇ ਚ ਆਇਆ?
ਡਿਸੀਜ਼ਡ ਇਹਨਾਂ ਨੂੰ ਪਹਿਲਾਂ ਅਹ, ਜਿਹੜੀ ਮੀਨਾਕਸ਼ੀ ਸੀਗੀ ਇਹਦੇ ਨਾਲ ਜਾਣਦਾ ਸੀਗਾ ਤੇ ਪਹਿਲਾਂ ਵੀ ਇਹਦੇ ਕੋਲ ਆਉਂਦਾ ਜਾਂਦਾ ਸੀਗਾ। ਜਦੋਂ ਉਸ ਦਿਨ ਵੀ ਆਇਆ ਤਾਂ ਉਸ ਦਿਨ ਫਿਰ ਇਹਨਾਂ ਨੇ ਜਿਹੜੇ ਹੈਗਾ ਅਹ, ਅਹ, ਨਸ਼ੇ ਦੇ ਨਾਲ ਜਿਹੜੇ ਹੈਗੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹਨਾਂ ਦੀ ਪਹਿਲਾਂ ਛੋਟੀ ਮੋਟੀ ਕਿਸੇ ਗੱਲ ਤੋਂ ਆਪਸ ਵਿੱਚ ਲੜਾਈ ਵੀ ਹੋਈ ਸੀ ਮੀਨਾਕਸ਼ੀ ਦੇ ਨਾਲ।
ਇਹ ਕਿੰਨੇ ਦੇ ਦੇ ਸੰਬੰਧ ਹੈ ਮੀਨਾਕਸ਼ੀ ਦੇ?
ਇਹਦੇ ਮੀਨਾਕਸ਼ੀ ਦੇ ਇਹਦੇ ਦ- ਜਿਹੜਾ ਮ- ਮਰਨ ਵਾਲਾ, ਇਹਦੇ ਨਾਲ ਦੋ ਤਿੰਨ ਸਾਲ ਤੋਂ ਜਿਹੜੇ ਹੈਗੇ ਜਾਣ ਪਛਾਣ ਸੀਗੀ।
ਇਹ ਦਫਨਾਇਆ ਕਦੋਂ? ਰਾਤ, ਉਸੇ ਰਾਤ ਨੂੰ ਜੀ?
ਇਹਨਾਂ ਨੇ ਦੋ ਤਰੀਕ ਨੂੰ ਜਿਵੇਂ ਉਹਦੇ ਡੈਡ- ਮ- ਬੰਦੇ ਦੀ ਮੌਤ ਹੋ ਗਈ ਸੀਗੀ ਤੋਂ ਅਹ, ਜਿਹੜੀ ਅਹ, ਪਹਿਲੀ ਪੁੱਛਗਿੱਛ ਵਿੱਚ ਆਇਆ ਕਿ ਇਹਨਾਂ ਤਿੰਨ ਤਰੀਕ ਨੂੰ ਜਿਹੜਾ ਹੈਗਾ ਯਾਦਵਿੰਦਰ ਤੇ ਇਹ ਨਛੱਤਰ ਦੀ ਮਦਦ ਦੇ ਨਾਲ ਇਹਨੂੰ ਪਿਛਲੇ ਪਲਾਟ ਵਿੱਚ ਦੱਬ ਦਿੱਤਾ ਸੀਗਾ।
ਇੱਕ ਦਿਨ ਘਰੇ ਦੇ
ਜੀ ਜੀ
ਸਰ ਜੀ, ਕਤਲ ਦੀ ਰੰਜਿਸ਼ ਤੁਸੀਂ ਕਹਿ ਰਹੇ ਹੋ ਕਿ ਮਤਲਬ ਮਾਮੂਲੀ ਸੀਗੀ ਜਾਂ ਲੜਾਈ ਹੋਈ ਜਾਂ ਰੰਜਿਸ਼ ਸੀ, ਮਤਲਬ ਇੰਨੀ ਕੁ ਰੰਜਿਸ਼ ਪਿੱਛੇ ਕਤਲ ਹੋ ਗਿਆ, ਕੋਈ ਸਮਝਦਾ ਕੋਈ ਹੋਰ ਵਜ੍ਹਾ ਹੋਈ?
ਬੇਸਿਕਲੀ ਐਕਚੁਅਲੀ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੇ ਡਰੱਗ ਐਡਿਕਟ ਹੈਗੇ ਨੇ ਮੀਨਾਕਸ਼ੀ ਦੇ ਨਾਲ ਜਿਹੜੇ ਯਾਦਵਿੰਦਰ ਤੇ ਨਛੱਤਰ ਹੈਗੇ ਆ, ਸੋ ਜਦੋਂ ਬੰਦਾ ਨਸ਼ੇ ਦੀ ਲੋਰ ਦੇ ਵਿੱਚ ਹੁੰਦਾ ਤਾਂ ਉਹਨੂੰ ਮਤਲਬ ਉਹ ਸੈਂਸਸ ਦੇ ਵਿੱਚ ਨਹੀਂ ਸੀਗੇ, ਇਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਐਡਾ ਵੱਡਾ ਇਹ ਕੰਮ ਕਰ ਜਾਣਗੇ। ਸੋ ਉਸੇ ਅਹ, ਨਸ਼ੇ ਦੀ ਆ ਮਤਲਬ ਲੋਰ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਤੀਜੇ ਸਾਲੇ ਦਾ ਕੀ ਸੰਬੰਧ ਹੈ ਇਹਦੇ ਨਾਲ, ਨਰਸ ਦੇ ਨਾਲ ਦੀ ਗੱਲ?
ਉਹ ਇਹਨ- ਇਹਦੇ ਨਾਲ ਪਹਿਲਾਂ ਤੋਂ ਜਾਣ ਪਛਾਣ ਹੈਗੀ, ਇਹਦੇ ਨਾਲ ਅਹ, ਇਹ ਜਿਹੜੀ ਹੈਗੀ ਕਾਫੀ ਦੇਰ ਤੋਂ ਤੇ ਲਿੰਕ ਵਿੱਚ ਹੈਗੇ ਨੇ, ਇਹਦੇ ਘਰ ਆਉਂਦੇ ਜਾਂਦੇ ਵੀ ਸੀਗੇ।
ਨਸ਼ੇ ਕਰਕੇ ਲਿੰਕ ਸੀ ਜਾਂ ਕੋਈ ਹੋਰ ਸੰਬੰਧ ਸੀ?
ਮੇਨ ਪਰਪਸ ਤਾਂ ਜਿਹਦਾ ਹੈਗਾ, ਕਿਉਂਕਿ ਤਿੰਨੇ ਇਕੱਠੇ ਨਸ਼ਾ ਕਰਦੇ ਨੇ, ਤਾਂ ਬੇਸਿਕਲੀ ਤਾਂ ਨਸ਼ੇ ਵਾਲਾ ਹੀ ਐਂਗਲ ਸਾਹਮਣੇ ਆ।
ਸਪਲਾਈ ਵਗੈਰਾ ਤਾਂ ਨਹੀਂ ਕਰਦੇ ਸੀ ਨਸ਼ੇ?
ਨਹੀਂ, ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਤਾਂ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ। ਬੇਸਿਕਲੀ ਡਰੱਗ ਐਡਿਕਟਸ, ਖੁਦ ਡਰੱਗ ਐਡਿਕਟ ਸੀਗੇ, ਨਾਟ ਅ ਸਪਲਾਇਰ। ਇਹ ਮਿਤੀ ਚੌਦਾਂ ਤਰੀਕ ਨੂੰ ਅਹ, ਥਾਣਾ ਸਿਟੀ ਰਾਮਪੁਰਾ ਦੇ ਹੱਦ ਦੇ ਵਿੱਚ ਪੈਂਦੇ ਇੱਕ ਏਰੀਆ ਦੇ ਵਿੱਚ ਤੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਵੱਲੋਂ ਇੱਕ ਘਰ ਦੇ ਬਾਹਰ ਜਿਹੜੇ ਹੈਗੀ ਹੈ ਫਾਇਰਿੰਗ ਕੀਤੀ ਗਈ, ਇੱਕ ਰੌਂਦ ਫਾਇਰ ਕੀਤਾ ਤੇ ਨਾਲ ਹੀ ਇੱਕ ਜਿਹੜੀ ਹੈਗੀ ਧਮਕੀ ਵਾਲੀ ਜਿਹੜੀ ਚਿੱਠੀ ਸੀ ਉਹਦੇ ਘਰ ਦੇ ਵਿੱਚ ਸੁੱਟੀ। ਚਿੱਠੀ ਦੇ ਵਿੱਚ ਉਹਨੇ ਜਿਹੜੇ ਹੈਗੇ ਆ ਉਹਦੇ ਕੋਲੋਂ ਫਿਰੌਤੀ ਦੀ ਜਿਹੜੀ ਮੰਗ ਕੀਤੀ ਸੀ ਕਿ ਵੀਹ ਲੱਖ ਰੁਪਏ ਦੀ ਜਿਹੜੀ ਡਿਮਾਂਡ ਕੀਤੀ ਗਈ ਸੀ, ਐਕਸਟੋਰਸ਼ਨ ਮਨੀ। ਜਿਹੜੇ ਬੰਦੇ ਦੇ ਘਰ ਸੁੱਟੀ ਸੀ ਉਹਦਾ ਅਸੀਂ ਅ, ਨਾਮ ਡਿਸਕਲੋਜ਼ ਨਹੀਂ ਕਰਾਂਗੇ ਫਾਰ ਸਿਕਿਉਰਿਟੀ ਰੀਜ਼ਨ। ਇਸ ਅ, ਘਟਨਾ ਦੀ ਵਾਰਦਾਤ ਨੂੰ ਜਿਹੜਾ ਹੈਗਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅ, ਗੰਭੀਰਤਾ ਨਾਲ ਲੈਂਦਿਆਂ ਹੋਇਆਂ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਡੀਐਸਪੀ ਫੂਲ ਮਿਸਟਰ ਪ੍ਰਦੀਪ ਸਿੰਘ ਜੀ, ਨਾਲ ਉਹਦੇ ਨਾਲ ਇੰਚਾਰਜ ਸੀਆਈਏ ਦੋ ਇੰਚਾਰਜ ਕਰਨਦੀਪ ਜੀ ਤੇ ਨਾਲ ਜਿਹੜੇ ਐਸਐਚਓ ਸਿਟੀ ਰਾਮਪੁਰਾ ਅ, ਬੂਟਾ ਸਿੰਘ ਜੀ, ਇਹ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀਆਂ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ। ਤੇ ਇਸ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਛਪੰਜਾ under section ਤਿੰਨ ਸੌ ਅੱਠ ਸਬਸੈਕਸ਼ਨ ਪੰਜ, ਤਿੰਨ ਸੌ ਇਕਵੰਜਾ ਸਬਸੈਕਸ਼ਨ ਚਾਰ ਬੀਐਨਐਸ ਜਿਹੜਾ ਹੈਗਾ ਥਾਣਾ ਸਿਟੀ ਰਾਮਪੁਰਾ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ।
ਤੇ ਵੱਖ-ਵੱਖ ਐਂਗਲਾਂ ਤੋਂ ਜਿਹੜੇ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ, basis on the basis of technical evidence, C C T V evidence, ਸਾਰੀਆਂ ਨਾਲ ਹਿਊਮਨ ਇੰਟੈਲੀਜੈਂਸ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਦੇ ਹੋਏ ਜਿਹੜੀ ਸਾਡੀ ਟੀਮ ਨੂੰ ਉਹਨੂੰ ਸਫਲਤਾ ਹਾਸਲ ਹੋਈ। ਜਦੋਂ ਅਸੀਂ ਸਤਾਰਾਂ ਤਰੀਕ ਨੂੰ ਸਤਨਾਮ ਸਿੰਘ ਉਰਫ ਧਰਮਾ, ਜਿਸ ਨੇ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਉਸਦੇ ਘਰ ਦੇ ਬਾਹਰ ਫਾਇਰ ਕੀਤਾ ਸੀ ਤੇ ਫਿਰੌਤੀ ਦੀ ਮੰਗ ਕੀਤੀ ਸੀਗੀ, ਸਾਡੀ ਸੀ ਏ ਟੂ ਦੀ ਟੀਮ ਦੇ ਨਾਲ ਐਸਐਚਓ ਸਿਟੀ ਰਾਮਪੁਰਾ ਬੂਟਾ ਸਿੰਘ ਦੀ ਟੀਮ ਵੱਲੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ। ਤੇ ਇਹਨੇ ਪਹਿਲੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਮੰਨਿਆ ਕਿ ਜਿਹੜਾ ਇਹਨੇ ਉਸ ਦਿਨ ਚੌਦਾਂ ਤਰੀਕ ਦੀ ਸ਼ਾਮ ਨੂੰ ਉਹਦੇ ਘਰ ਦੇ ਬਾਹਰ ਫਾਇਰ ਕੀਤਾ ਸੀਗਾ ਤੇ ਜਿਹੜੀ ਵਾਰਦਾਤ ਦੇ ਵਿੱਚ ਇਹਨੇ ਵੈਪਨ ਯੂਜ਼ ਕੀਤਾ ਸੀਗਾ ਬਾਰਾਂ ਬੋਰ ਦਾ ਦੇਸੀ ਕੱਟਾ, ਨਾਲ ਤਿੰਨ ਜਿੰਦਾ ਕਾਰਤੂਸ ਬਾਰਾਂ ਬੋਰ, ਨਾਲ ਜਿਹੜਾ ਇੱਕ ਮੋਟਰਸਾਈਕਲ ਇਹਨੇ ਯੂਜ਼ ਕੀਤਾ ਸੀਗਾ ਬਿਨਾਂ ਨੰਬਰੀ ਮੋਟਰਸਾਈਕਲ, ਤੇ ਇੱਕ ਨਾਲ ਦੋ ਮੋਬਾਈਲ ਜਿਹੜੇ ਹੈਗੇ ਨੇ ਇਹਦੀ ਪੋਜੈਸ਼ਨ ਦੇ ਵਿੱਚੋਂ ਅਸੀਂ ਬਰਾਮਦ ਕੀਤੇ ਨੇ। ਇਹ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਮੋਟਰਸਾਈਕਲ ਇਹਨੇ ਯੂਜ਼ ਕੀਤਾ ਸੀ ਵਾਰਦਾਤ ਦੇ ਵਿੱਚ, ਉਹ ਵੀ ਥਾਣਾ ਪਿੰਡ ਜੇਠੂ ਕਿਤੇ ਨੂੰ ਕੁਝ ਦਿਨ ਪਹਿਲਾਂ ਹੀ ਇਹਨੇ ਖੋਹ ਕੀਤਾ ਸੀਗਾ। ਉਸ ਮੋਟਰਸਾਈਕਲ ਦੀ ਵਰਤੋਂ ਕਰਦੇ ਹੋਏ ਤੇ ਨਾਲ ਦੇਸੀ ਕੱਟਾ ਦੀ ਵਰਤੋਂ ਕਰਦੇ ਹੋਏ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਤੇ ਸਾਡੀ ਜਦੋਂ ਇਸ ਨੂੰ ਇਸ ਉਸ ਤੋਂ ਬਾਅਦ ਜਦੋਂ ਕਾਲ ਕਰ ਰਹੇ ਸੀ, ਸਾਡੀ ਟੀਮ ਵੱਲੋਂ ਇਹਨੂੰ ਪ੍ਰੋਪਰ ਟਰੈਪ ਲੇਆਊਟ ਕਰਕੇ ਜਿਹੜਾ ਹੈਗਾ ਇਹਨੂੰ ਗ੍ਰਿਫਤਾਰ ਕੀਤਾ ਗਿਆ। ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਇਹਦੀ ਜਿਹੜੀ ਵਾਰਦਾਤ ਵਾਲੇ ਜਿਹੜੇ ਵੈਪਨ ਸੀਗੇ, ਮੋਟਰਸਾਈਕਲ ਸੀਗਾ, ਮੋਬਾਈਲ ਸੀਗੇ, ਸਾਰੇ ਅਸੀਂ ਬਰਾਮਦ ਕਰ ਲਏ ਨੇ। ਬਾਕੀ ਜਿਹੜੀ ਹੋਰ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਕਿ ਕੋਈ ਹੋਰ ਬੰਦਾ ਤੇ ਇਹਦੇ ਨਾਲ ਜਿਹੜੇ ਵਾਰਦਾਤ ਦੇ ਵਿੱਚ ਇਨਵੋਲਵ ਤਾਂ ਨਹੀਂ ਸੀਗਾ, ਉਸ ਬਾਰੇ ਜਿਹੜੇ ਰਿਮਾਂਡ ਲੈ ਕੇ ਇਹਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਇਹਦੇ ਤੋਂ ਪਹਿਲਾਂ ਕੋਈ ਜਾਣ ਪਛਾਣ ਸੀ ਜਿਹਦੇ ਤੋਂ ਪੈਸੇ ਮੰਗੇ ਗਏ?
ਐਸਪੀ ਸਾਹਿਬ
ਜੀ, ਇਹ ਮੁੱਢਲੀ ਜਿਹੜੀ ਛੋਟੀ ਜਿਹੀ ਪੁੱਛਗਿੱਛ ਦੇ ਵਿੱਚ ਇਹੀ ਆਇਆ ਕਿ ਉਹਨੂੰ ਪਹਿਲਾਂ ਇਹ ਜਾਣਦਾ ਸੀਗਾ, ਉਹ ਕਿਸੇ ਪ੍ਰੋਫੈਸ਼ਨ ਦੇ ਵਿੱਚ ਹੈ, ਉਸ ਪ੍ਰੋਫੈਸ਼ਨ ਦੇ ਲਿੰਕ ਦੇ ਵਿੱਚ ਹੀ ਜਿਹੜਾ ਹੈਗਾ ਪਹਿਲਾਂ ਇਹ ਉਹਦਾ ਉਹਦੇ ਨਾਲ ਲਿੰਕ ਦੇ ਵਿੱਚ ਸੀਗਾ, ਜਾਣਦਾ ਸੀਗਾ ਉਹਨੂੰ, ਬਟ ਉਸ ਬੰਦੇ ਨੂੰ ਇਹਦੇ ਬਾਰੇ ਨਹੀਂ ਪਤਾ ਸੀ ਵੀ ਇਹ ਫਲਾਣਾ ਬੰਦਾ ਹੈਗਾ ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਇਹ ਕਿਸੇ ਗਰੋਹ ਨਾਲ ਸੰਬੰਧ ਰੱਖਦਾ?
ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚੋਂ ਤਾਂ ਇਦਾਂ ਦੇ ਕੋਈ ਇਹਦੇ ਨਾਲ ਕਿਸੇ ਗੈਂਗ ਜਾਂ ਕਿਸੇ ਗਰੋਹ ਦੇ ਨਾਲ ਲਿੰਕ ਜਿਹੜਾ ਐਸਟੈਬਲਿਸ਼ ਨਹੀਂ ਹੁੰਦਾ, ਬਟ ਫਿਰ ਵੀ ਅਸੀਂ ਜਿਹੜੇ ਹੈਗਾ ਰਿਮਾਂਡ ਲੈ ਕੇ ਇਹਦੀ ਡੂੰਘਾਈ ਨਾਲ ਜਿਹੜੀ ਇੰਟਰੋਗੇਸ਼ਨ ਕੀਤੀ ਜਾਊਗੀ।
ਐਸਪੀ ਸਾਹਿਬ
ਸਰ, ਕਿੰਨੇ ਬੰਦੇ ਇਨਵੋਲਵਮੈਂਟ ਸੀਗੇ ਇਸ ਕੇ?
ਇਹਦੇ ਵਿੱਚ ਬੇਸਿਕਲੀ ਇੱਕੋ ਬੰਦਾ ਜਿਹੜਾ ਗ੍ਰਿਫਤਾਰ ਕੀਤਾ ਗਿਆ, ਸਤਨਾਮ ਸਿੰਘ ਉਰਫ ਧਰਮਾ, ਇਹ ਕਾਲੋਕੇ ਥਾਣਾ ਫੂਲ ਦਾ ਰਹਿਣ ਵਾਲਾ ਤੇ ਜਿਹੜਾ ਹੈਗਾ ਇਹਦੇ ਕੋਲੋਂ ਜਿਹੜਾ ਵੈਪਨ ਵੀ ਅਸੀਂ ਬਰਾਮਦ ਕਰ ਲਿਆ।
ਐਸਪੀ ਸਾਹਿਬ
ਸਰ, ਤੁਸੀਂ ਕਹਿ ਰਹੇ ਇੱਥੇ ਲਿਖਿਆ ਹੋਇਆ ਕਿ ਉਹਦੇ ਚ ਕੋਈ ਪਹਿਲਾਂ ਪਰਚਾ ਤੇ ਦਰਜ ਨਹੀਂ ਹੈਗਾ, ਪਰ ਉਹਦੇ ਉੱਤੇ ਇਹ ਵੀ ਲਿਖਿਆ ਕਿ ਪਹਿਲਾਂ ਜਿਹੜਾ ਮੋਟਰਸਾਈਕਲ ਹੈ ਇਹ ਖੋਹਿਆ ਕਿਸ ਨੇ ਪਹਿਲਾਂ।
ਜਿਹੜਾ ਮੋਟਰਸਾਈਕਲ ਖੋਹ ਕੀਤਾ ਉਹ ਅਸੀਂ ਅਨਨੋਨ ਬੰਦੇ ਦੇ ਉੱਪਰ ਮੁਕੱਦਮਾ ਦਰਜ ਹੈ। ਹੁਣ ਉਸ ਮੁਕੱਦਮੇ ਦੇ ਵਿੱਚ ਕਿਉਂਕਿ ਇਹਦੀ ਇੰਟਰੋਗੇਸ਼ਨ ਦੇ ਵਿੱਚ ਆਇਆ ਵੀ ਇਹ ਜਿਹੜਾ ਮੋਟਰਸਾਈਕਲ ਉਹਨੇ ਖੋਇਆ ਖੋਇਆ ਉਹਦੇ ਸੰਬੰਧੀ ਫਲਾਂ ਮੁਕੱਦਮਾ ਦਰਜ ਹੈ, ਉਹਦੇ ਵਿੱਚ ਅਸੀਂ ਇਹਨੂੰ ਨੋਮੀਨੇਟ ਕਰਕੇ ਤਾਂ ਉਹਦੇ ਵਿੱਚ ਰਿਮਾਂਡ ਲਵਾਂਗੇ।
ਐਸਪੀ ਸਾਹਿਬ ਜਿਹੜਾ ਇਹ ਕੱਟਾ ਹੈ, ਇਹਨੇ ਕਿੱਥੋਂ ਖਰੀਦ ਕੀਤਾ ਇਹ?
ਜੀ, ਇਹ ਇੰਟਰੋਗੇਸ਼ਨ ਦੇ ਵਿੱਚ ਇਹਨੇ ਦੱਸਿਆ ਵੀ ਰਾਜਸਥਾਨ ਦੇ ਕਿਸੇ ਬੰਦੇ ਤੋਂ ਲੈ ਕੇ ਆਇਆ ਸੀਗਾ। ਉਸ ਵਾਸਤੇ ਵੀ ਸਾਡੀ ਜਿਹੜੀ ਸੀ ਏ ਟੂ ਦੀ ਟੀਮ ਜਿਹੜੀ ਹੈਗੀ ਨੇ, ਅਸੀਂ ਰੇਡ ਵਾਸਤੇ ਰੇਡਿੰਗ ਪਾਰਟੀ ਤੇ ਭੇਜੀਆਂ ਹੋਈਆਂ ਨੇ ਤੇ ਉਸ ਬੈਕਵਰਡ ਲਿੰਕ ਤੇ ਵੀ ਅਸੀਂ ਕੰਮ ਕਰ ਰਹੇ ਹਾਂ।
ਇੱਕ ਜਿਹੜੀ ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਹੈ ਇਸ ਵਾਰਦਾਤ ਤੋਂ ਬਾਅਦ, ਉਹਦੇ ਵਿੱਚ ਤਿੰਨ ਹੋਰ ਮੋਟਰਸਾਈਕਲ ਨੇ, ਦੋ ਦੋ ਲੜਕੇ ਹੋਰ ਬੈਠੇ ਨੇ, ਛੇ ਜਣੇ ਨੇ, ਸੱਤਵਾਂ ਇਹ ਹੈ, ਇਹ ਇਕੱਲਾ ਖੜਾ ਹੋ ਕੇ ਗੋਲੀ ਮਾਰਦਾ।
ਤੇ ਜਿਹੜੇ ਬਾਕੀ ਛੇ ਹੈ, ਉਹਨਾਂ ਦਾ ਕੀ ਕੋਈ ਲਿੰਕ ਆਇਆ ਸਾਹਮਣੇ ਜਾਂ ਕਿੱਦਾਂ?
ਨਹੀਂ, ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਕਿਸੇ ਦਾ ਇਹਨਾਂ ਨਾਲ ਲਿੰਕ ਨਹੀਂ ਆਇਆ ਸੀਗਾ। ਹੋ ਸਕਦਾ ਉਹ ਉੱਥੇ ਵੈਸੇ ਲੰਘਦੇ ਹੋਣ, ਬਟ ਫਿਰ ਵੀ ਜਿਹੜਾ ਹੈਗਾ ਅਸੀਂ ਰਿਮਾਂਡ ਲੈ ਕੇ ਇਹਦੇ ਨਾਲ ਡੂੰਘਾਈ ਨਾਲ ਹੋਰ ਪੁੱਛਗਿੱਛ ਕਰਾਂਗੇ ਵੀ ਕੋਈ ਹੋਰ ਬੰਦਾ ਜਿਹੜਾ ਕਿਸੇ ਲੌਜਿਸਟਿਕਸ ਦੇ ਵਿੱਚ ਜਾਂ ਹੋਰ ਕਿਸੇ ਐਂਗਲ ਦੇ ਵਿੱਚ ਇਹਦੇ ਨਾਲ ਸ਼ਾਮਲ ਹੋਊਗਾ ਤਾਂ ਉਹਦੇ ਖਿਲਾਫ ਵੀ ਸਖਤ ਕਾਰਵਾਈ ਕਰਾਂਗੇ।
ਉਹ ਜਿਹਨਾਂ ਦਾ ਮੋਟਰਸਾਈਕਲ ਹੋਇਆ ਸੀਗਾ ਸਤਨਾਮ ਸਿੰਘ ਦੇ ਨਾਲ ਸੁਖਪ੍ਰੀਤ, ਉਹ ਵੀ ਸੀਗਾ ਸੁਖਪ੍ਰੀਤ ਸਿੰਘ ਨਾਲ, ਉਹ ਫੜ ਲਿਆ, ਨਹੀਂ ਫੜ ਲਿਆ ਜੀ?
ਨਹੀਂ, ਉਹ ਸਾਡੀ ਟੀਮ ਜਿਹੜੀ ਹੈਗੀ ਲੱਗੀ ਹੋਈ ਹੈ, ਉਹਨੂੰ ਵੀ ਅਸੀਂ ਜਲਦੀ ਰਾਉਂਡ ਅਪ ਕਰ ਲਾਂਗੇ।
ਐਸਪੀ ਸਾਹਿਬ, ਇੱਕ ਸਵਾਲ ਹੈ ਮੇਰਾ।
ਜੀ।
ਅਹ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਕੱਲ ਅੰਮ੍ਰਿਤਸਰ ਵਾਰਦਾਤ ਹੋਈ ਹੈ ਬੰਬ ਸਿੱਟਣ ਦੀ। ਤੁਸੀਂ ਵੀ ਥਾਣਿਆਂ ਦੇ ਵਿੱਚ ਸਿਕਿਉਰਿਟੀ ਜਿਹੜੀ ਹੈਗੀ ਹੈ ਟਾਈਟ ਕਰ ਦਿੱਤੀ ਹੈ।
ਜੀ।
ਲੋਕਾਂ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਕਾਫੀ ਦਹਿਸ਼ਤ ਹੈ। ਹੁਣ ਪੁਲਿਸ ਦਾ ਅਗਲਾ ਕੀ ਪ੍ਰੋਗਰਾਮ ਹੈ ਜਿਹੜਾ ਲੋਕਾਂ ਦੇ ਵਿੱਚ ਵਿਸ਼ਵਾਸ ਬਹਾਲ ਹੋਵੇ, ਜਾਂ ਤੁਹਾਡੇ ਕੀ ਅਰੇਂਜਮੈਂਟਸ ਹੋਣਗੇ?
ਡੈਫੀਨਿਟਲੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਸੰਦੇਸ਼ ਦੇਣਾ ਚਾਹਾਂਗੇ ਕਿ ਜਿਹੜੀ ਇਦਾਂ ਦੀ ਛੋਟੀ ਮੋਟੀ ਵਾਰਦਾਤਾਂ ਨਾਲ ਜਿਹੜਾ ਹੈਗਾ ਪੁਲਿਸ ਦੀ ਜਿਹੜੀ ਵਰਕਿੰਗ ਹੈਗੀ ਹੈ, ਉਹ ਕੋਈ ਇਦਾਂ ਦੀ ਕੋਈ ਪ੍ਰਭਾਵਿਤ ਨਹੀਂ ਹੋਣ ਵਾਲੀ। ਅਸੀਂ ਆਪਣਾ ਕੰਮ ਪਹਿਲਾਂ ਵੀ ਕਰਦੇ ਹਾਂ ਤੇ ਅੱਗੇ ਵੀ ਕਰਦੇ ਰਵਾਂਗੇ। ਕਿਸੇ ਵੀ ਪਬਲਿਕ ਦੇ ਬੰਦੇ ਨੂੰ ਕੋਈ ਵੀ ਕੰਪਲੇਂਟ ਹੁੰਦੀ ਜਾਂ ਕੋਈ ਆਉਂਦੀ ਹੈ ਤਾਂ ਬੇਝਿਜਕ ਸਾਡੇ ਕੋਲ ਆ ਸਕਦਾ, ਉਹਦੀ ਵਾਰਦਾਤ ਨੂੰ ਟਰੇਸ ਕੀਤਾ ਜਾਊਗਾ। ਜਿਹੜੇ ਥਾਣੇ ਦੀ ਸਿਕਿਉਰਿਟੀ ਸੰਬੰਧੀ ਅਸੀਂ ਥੋੜੇ ਪ੍ਰੀ, ਕਿਉਂਕਿ ਪ੍ਰੀਵੈਂਟਿਵ ਮੈਜਰਸ ਹੁੰਦੇ ਨੇ, ਉਹ ਅਸੀਂ ਆਪਣੇ ਤੌਰ ਤੇ ਲੈ ਰਹੇ ਹਾਂ।
ਨਹੀਂ, ਪਰ ਮੀਡੀਆ 'ਚ ਆਇਆ ਜੀ ਵੀ ਦਸ ਵਜੇ ਤੋਂ ਬਾਅਦ ਥਾਣਿਆਂ ਦੇ ਗੇਟ ਬੰਦ ਹੋ ਜਾਣਗੇ, ਜੇ ਨਹੀਂ ਖੁੱਲੇ, ਕਿਸੇ ਨੂੰ ਕੋਈ ਦਿੱਕਤ ਆ ਗਈ ਫਿਰ ਕੀ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਵੀ ਥਾਣੇ ਦੇ ਗੇਟ ਬੰਦ ਹੋ ਜਾਣਗੇ। ਥਾਣਾ ਜਿਹੜਾ ਹੈਗਾ ਚੌਵੀ ਘੰਟੇ ਹਰੇਕ ਵਾਸਤੇ ਖੁੱਲ੍ਹਾ ਹੈ। ਕਿਸੇ ਨੂੰ ਵੀ ਕਦੇ ਵੀ ਦਿੱਕਤ ਆਉਂਦੀ ਹੈ ਤੇ ਐਨੀ ਟਾਈਮ ਜਿਹੜਾ ਹੈਗਾ ਸਾਨੂੰ ਅਪਰੋਚ ਕਰ ਸਕਦਾ। ਕੰਟਰੋਲ ਰੂਮ ਤੇ ਜਦੋਂ ਵੀ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰਦੇ ਹੋ ਤਾਂ ਸਾਡੀ ਟੀਮ ਜਿਹੜੀ ਤੁਰੰਤ ਉੱਥੇ ਪਹੁੰਚ ਕੇ ਜਿਹੜੀ ਵੀ ਚੀਜ਼ ਹੁੰਦੀ ਹੈ ਉਹਨੂੰ ਟਰੇਸ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।